ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਣਾਵਾਂਗੇ ਸਪੈਸ਼ਲ ਮਠਿਆਈ, ਜੋ ਕਿ ਬਹੁਤ ਜਲਦ ਬਣ ਜਾਂਦੀ ਹੈ ਅਤੇ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਹੈ। ਸਭ ਤੋਂ ਪਹਿਲਾਂ ਅਸੀਂ ਇੱਕ ਕੌਲੀ ਦੇ ਵਿੱਚ ਦੋ ਚਮਚ ਖੰਡ ਦੇ ਲਵਾਂਗੇ। ਫਿਰ ਉਸ ਅਸੀਂ ਉਸ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਫੂਡ ਕਲਰ ਪਾਵਾਂਗੇ ਯੈਲੋ ਕਲਰ ਵਾਲਾ। ਫਿਰ ਅਸੀਂ ਉਸ ਨੂੰ ਮਿਕਸ ਕਰ ਲਵਾਂਗੇ। ਫਿਰ ਅਸੀਂ ਇੱਕ ਕੌਲੀ ਦੇ ਵਿੱਚ ਮਲਾਈ ਲਵਾਂਗੇ ਤਾਜ਼ੀ, ਉਸ ਵਿੱਚ ਮਿਲਕ ਪਾਊਡਰ ਪਾਵਾਂਗੇ ਦੋ ਚਮਚ, ਦੋ ਚਮਚ ਖੰਡ ਦੇ ਪਾਵਾਂਗੇ, ਪੀਸੀ ਹੋਈ ਖੰਡ ਪਾਵਾਂਗੇ। ਫਿਰ ਅਸੀਂ ਉਸ ਨੂੰ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਬਰੈਡ ਲਵਾਂਗੇ ਅਤੇ ਇੱਕ ਗਲਾਸ ਦੀ ਮਦਦ ਨਾਲ ਉਸ ਨੂੰ ਸ਼ੇਪ ਦੇ ਲਵਾਂਗੇ, ਉਹਦੀ ਸਾਈਡਾਂ ਅਲੱਗ ਕਰ ਦੇਵਾਂਗੇ। ਇਸ ਤਰ੍ਹਾਂ ਹੀ ਅਸੀਂ ਸਾਰੇ ਬਰੈਡਾਂ ਨੂੰ ਕਰ ਲਵਾਂਗੇ। ਫਿਰ ਅਸੀਂ ਜਿਹੜਾ ਮਟੀਰੀਅਲ ਤਿਆਰ ਕੀਤਾ ਸੀ, ਉਸ ਨੂੰ ਬਰੈਡ ਦੇ ਉੱਤੇ ਲਗਾ ਕੇ ਦੂਜੀ ਬਰੈਡ ਉਸ ਦੇ ਉੱਪਰ ਲਗਾ ਦੇਵਾਂਗੇ। ਫਿਰ ਅਸੀਂ ਜਿਹੜਾ ਯੈਲੋ ਕਲਰ ਵਾਲਾ ਪਾਣੀ ਤਿਆਰ ਕੀਤਾ ਸੀ, ਉਸ ਵਿੱਚ ਡੁਬਕੋ ਕੇ ਕੋਕੋਨਟ ਪਾਊਡਰ ਦੇ ਵਿੱਚ ਕੋਕੋਨਟ ਪਾਊਡਰ ਦੇ ਨਾਲ ਕੋਟ ਕਰ ਲਵਾਂਗੇ ਅਤੇ ਉਸ ਉੱਤੇ ਡਰਾਈ ਫਰੂਟ ਲਗਾ ਕੇ ਸਜਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਸਾਡੀ ਮਠਿਆਈ ਬਹੁਤ ਹੀ ਵਧੀਆ ਬਣੀ ਹੈ। ਤੁਸੀਂ ਆਪਣੇ ਘਰ ਜ਼ਰੂਰ ਬਣਾ ਕੇ ਦੇਖਿਓ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਤੁਸੀਂ ਮੈਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ।